ਤਨ ਜਨ ਆਇਆ, ਜਿਸ ਪ੍ਰਸਾਦ ਸਭ ਜਗ ਆਇਆ, ਜਿਸ ਪ੍ਰਸਾਦ ਸਭ।
ਰੱਬ ਪਰਤੱਖ ਮਿਲਿਆ। ਜੋ ਕਿ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜੋ ਕਿ ਭਗਤ ਧੰਨਾ ਜੀ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ ਸਾਲ ਵੀ ਸਮਾਗਮ ਕੀਤੇ ਗਏ। ਸੋ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਦੂਸਰਾ ਸਮਾਗਮ ਹੈ ਜੋ ਕਰਵਾਇਆ ਜਾ ਰਿਹਾ ਹੈ। ਸੋ ਵੱਡੇ ਭਾਗਾਂ ਵਾਲੇ ਹੁੰਦੇ ਹਨ ਜਿਹੜੇ ਆਪਣੇ ਵੱਡਿਆਂ ਦੀਆਂ ਯਾਦਾਂ ਨੂੰ ਮਨਾਉਂਦੇ ਨੇ, ਵੱਡਿਆਂ ਨੂੰ ਯਾਦ ਕਰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਫੈਸਲਾ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਜਿਹੜੇ ਆਪਣੇ ਪਿਓ ਦੇ ਲਾਇਕ ਪੁੱਤਰ ਹੁੰਦੇ ਨੇ, ਉਹ ਆਪਣੇ ਵੱਡਿਆਂ ਦੀਆਂ ਯਾਦਾਂ ਮਨਾਉਂਦੇ ਹਨ। ਸੋ ਮੇਰੇ ਤੋਂ ਪਹਿਲਾਂ ਆਪ ਜੀਆਂ ਨੇ ਗੁਰਮੁਖ ਪਿਆਰਿਆਂ ਤੋਂ ਹਰ ਜਸ ਕੀਰਤਨ ਹੈ ਜੋ ਸਰਵਣ ਕੀਤਾ ਹੈ। ਸਮਾਂ ਭਾਵੇਂ ਆਪਣੇ ਕੋਲ ਥੋੜਾ ਹੈ, ਥੋੜੇ ਸਮੇਂ ਦੇ ਵਿੱਚੋਂ ਆਪਾਂ ਨੇ ਬਹੁਤਾ ਲਾਭ ਲੈਣਾ ਹੈ। ਸਿੱਧੀ ਵਿਚਾਰ, ਕੋਈ ਡੂੰਘਾਈ ਵਿੱਚ ਨਹੀਂ, ਕਿਉਂਕਿ ਰੱਬ ਦੇ ਪਿਆਰੇ ਜਿਹੜੇ ਹੁੰਦੇ ਨੇ ਸੰਸਾਰ ਵਿੱਚ, ਉਹਨਾਂ ਦੀ ਇੱਕ ਜਨਮਾਂ ਦੀ ਤਪੱਸਿਆ ਨਹੀਂ ਹੁੰਦੀ, ਕਈ ਜਨਮਾਂ ਦੀ ਭਗਤੀ ਹੁੰਦੀ ਹੈ, ਤਾਂ ਹੀ ਐਡੀ ਵੱਡੀ ਕਿਰਪਾ ਹੋ ਜਾਂਦੀ ਹੈ। ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਜੁੜ ਕੇ ਬੈਠੇ ਹਾਂ, ਉਹਨਾਂ ਨੇ ਜਦੋਂ ਵੇਖਿਆ ਭਗਤ ਪੀਪਾ ਜੀ ਨੂੰ ਵੇਖਿਆ, ਭਗਤ ਰਵਿਦਾਸ ਜੀਆਂ ਨੂੰ ਵੇਖਿਆ, ਗੁਰਬਾਣੀ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਹੈ ਨਾ। ਜਦੋਂ ਚੌਦਾਂ ਭਗਤਾਂ ਨੂੰ ਨਾਮ ਜਪਦਿਆਂ ਨੂੰ ਵੇਖਿਆ ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ। ਕਿਰਪਾ ਕਿਵੇਂ ਹੋਈ ਭਗਤ ਧੰਨਾ ਜੀ ਜੀਆਂ ਦੇ ਉੱਤੇ? ਛੋਟੇ ਜਿਹੇ ਪਰਿਵਾਰ ਚੋਂ ਸੀ ਭਗਤ ਧੰਨਾ ਜੀ। ਕਈ ਇਤਿਹਾਸਕਾਰ ਦੱਸਦੇ ਨੇ ਮਾਤਾ ਪਿਤਾ ਸਨ, ਪਰ ਕਈ ਇਤਿਹਾਸਕਾਰ ਇਹ ਵੀ ਦੱਸਦੇ ਨੇ ਵੀ ਭਗਤ ਧੰਨਾ ਜੀ ਦੇ ਜਿਹੜੇ ਮਾਤਾ ਪਿਤਾ ਜੀ ਸਨ ਉਹ ਛੋਟੀ ਉਮਰ ਦੇ ਵਿੱਚ ਹੀ ਚੱਲ ਵਸੇ ਸਨ। ਭਗਤ ਧੰਨਾ ਜੀ ਔਰ ਉਹਨਾਂ ਦੀ ਜੋ ਭੈਣ ਸੀ, ਭਗਤ ਧੰਨਾ ਜੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ। ਉਹਨਾਂ ਨੇ ਆਪਣੀ ਭੈਣ ਦਾ ਵਿਆਹ ਕਰਨਾ ਸੀ, ਕਿਉਂਕਿ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹ ਤੁਹਾਨੂੰ ਸੌਣ ਨਹੀਂ ਦਿੰਦੀਆਂ। ਜਿਹੜਾ ਬੰਦਾ ਜ਼ਿੰਮੇਵਾਰ ਹੁੰਦਾ ਹੈ ਉਹਨੂੰ ਨੀਂਦ ਨਹੀਂ ਆਉਂਦੀ। ਪਰਿਵਾਰ ਦੇ ਵਿੱਚ ਸਾਰਾ ਜਿੱਥੇ ਟੱਬਰ ਹੁੰਦਾ ਹੈ ਤੇ ਜਿਹੜਾ ਜ਼ਿੰਮੇਵਾਰ ਵਿਅਕਤੀ ਹੁੰਦਾ ਹੈ, ਜਿਹਦੇ ਸਿਰ ਦੇ ਉੱਤੇ ਸਾਰੀ ਜ਼ਿੰਮੇਵਾਰੀ ਹੁੰਦੀ ਹੈ, ਉਹਨੂੰ ਚੈਨ ਦੀ ਨੀਂਦ ਨਹੀਂ ਆ ਸਕਦੀ। ਇਸੇ ਤਰ੍ਹਾਂ ਜਿਹੜੇ ਭਗਤ ਧੰਨਾ ਜੀ ਸਨ, ਪਰਿਵਾਰਕ ਦੇ ਵਿੱਚ ਬੜੇ ਰੌਲੇ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੀ ਦੁਨੀਆ ਹੁੰਦੀ ਹੈ, ਸਰੀਕਾ ਹੁੰਦਾ ਹੈ। ਭਗਤ ਧੰਨਾ ਜੀ ਨੂੰ ਅੱਡ ਕਰ ਦਿੱਤਾ ਗਿਆ। ਭਗਤ ਧੰਨਾ ਜੀ ਦਾ ਵਿਆਹ ਹੋਇਆ ਸੀ, ਆਪਣੀ ਘਰਵਾਲੀ ਨੂੰ ਲੈ ਕਰਕੇ, ਆਪਣੀ ਭੈਣ ਨੂੰ ਲੈ ਕਰਕੇ। ਉਹਦੇ ਹਿੱਸੇ ਵਿੱਚ ਕੀ ਆਇਆ? ਭਗਤ ਧੰਨਾ ਜੀ ਸਨ ਜਿਹੜੇ ਬੜੇ ਮਿਹਨਤੀ ਸਨ।
ਉਹਨਾਂ ਦੇ ਹਿੱਸੇ ਦੇ ਵਿੱਚ ਕੀ ਆਇਆ? ਜਿਹੜੀ ਬੰਜਰ ਜ਼ਮੀਨ ਹੁੰਦੀ ਹੈ ਨਾ, ਉਹਦੇ ਹਿੱਸੇ ਵਿੱਚ ਕਰ ਦਿੱਤੀ। ਕਹਿੰਦੇ ਤੇਰੇ ਹਿੱਸੇ ਵਿੱਚ ਭਾਈ ਇਹੀ ਆਈ ਹੈ। ਕਹਿੰਦੇ ਕੋਈ ਗੱਲ ਨਹੀਂ, ਸ਼ੁਕਰਾਨਾ। ਤੇ ਪਿੰਡ ਵਾਲੇ ਨੇ ਜਿਹੜੇ ਉਹ ਭਗਤ ਧੰਨਾ ਜੀ ਨੂੰ ਸਮਝਾਉਂਦੇ ਵੀ ਨੇ, ਭਗਤ ਧੰਨਾ ਜੀ, ਜਿਹੜੀ ਜ਼ਮੀਨ ਤੁਸੀਂ ਤੁਹਾਡੇ ਹਿੱਸੇ ਵਿੱਚ ਆਈ ਹੈ ਨਾ, ਤੁਸੀਂ ਭਾਵੇਂ ਸਾਰੀ ਜ਼ਿੰਦਗੀ ਇੱਥੇ ਤੁਸੀਂ ਮਿਹਨਤ ਕਰੀ ਜਾਓ ਤਾਂ ਵੀ ਤੁਹਾ- ਤੁਸੀਂ ਇਹ ਜ਼ਮੀਨ ਦੇ ਵਿੱਚ ਅੰਨ ਜਲ ਨਹੀਂ ਉਗਾ ਸਕਦੇ। ਭਗਤ ਧੰਨਾ ਜੀ ਨੇ ਹੌਲੀ ਹੌਲੀ ਕਰਦੇ ਆਪਣੀ ਘਰਵਾਲੀ ਨੂੰ ਨਾਲ ਲੈ ਜਾਣਾ ਔਰ ਭੈਣ ਨੂੰ ਨਾਲ ਲੈ ਜਾਣਾ। ਜ਼ਮੀਨ ਦੇ ਵਿੱਚ ਬੜੇ ਪੱਥਰੇ ਪੱਥਰ ਪਏ ਨੇ, ਪੱਥਰਾਂ ਨੂੰ ਪਰਾਂ ਹਟਾਉਣਾ, ਬਲਦਾਂ ਨੂੰ ਨਾਲ ਲੈ ਕੇ ਚਲੇ ਜਾਣਾ ਔਰ ਫਿਰ ਜਿਹੜੇ ਪੱਥਰ ਨੇ ਹਲਾਂ ਦੇ ਨਾਲ, ਪਰ ਕਿਤੇ ਮਿਹਨਤ ਬੜੀ ਕਰਦੇ ਨੇ, ਬੰਜਰ ਹੋ ਚੁੱਕੀ ਜ਼ਮੀਨ ਦੇ ਵਿੱਚ ਫਸਲ ਉਗਾਉਣੀ ਬੜੀ ਔਖੀ ਹੈ, ਕਿਉਂਕਿ ਇੰਨਾ ਪਾਣੀ ਦਾ ਵੀ ਪ੍ਰਬੰਧ ਨਹੀਂ ਸੀ ਹੁੰਦਾ। ਹੁਣ ਤਾਂ ਥਾਂ ਥਾਂ ਤੇ ਮੋਟਰਾਂ ਨੇ, ਪਰ ਉਸ ਵੇਲੇ ਉਹਨਾਂ ਨੇ ਬੜੀ ਮਿਹਨਤ ਸੀ ਜਿਹੜੀ ਕੀਤੀ। ਆਖਰਕਾਰ ਕੰਮ ਕਰਦੇ ਨੇ, ਥੱਕ ਜਾਂਦੇ ਨੇ। ਇੱਕ ਦਿਨ ਕਹਿੰਦੇ ਆਪਣੀਆਂ ਗਊਆਂ ਚਾਰਨ ਵਾਸਤੇ ਮੋਟਰ ਤੇ ਆਏ ਨੇ, ਆਪਣੇ ਜਿਹੜੀ ਬੰਜਰ ਜ਼ਮੀਨ ਸੀ ਉੱਥੇ ਆਏ ਨੇ, ਵੇਖਦੇ ਨੇ। ਉਹਨੇ ਪੰਡਤ ਵੀਰਾਂ ਨੂੰ ਵੇਖਿਆ, ਉਹ ਨਾਮ ਜਪਦੇ ਨੇ, ਠਾਕੁਰਾਂ ਦੀ ਪੂਜਾ ਕਰਦੇ ਨੇ। ਮਨ ਵਿੱਚ ਚਾਅ ਹੋ ਗਿਆ। ਪੰਡਤ ਜੀ ਨੂੰ ਪੁੱਛਿਆ, ਭਗਵਾਨ, ਤੁਸੀਂ ਭਗਵਾਨ ਜੀ ਦੀ ਪੂਜਾ ਕਰਦੇ ਹੋ, ਭਗਵਾਨ ਤੁਹਾਨੂੰ ਕੀ ਦਿੰਦਾ ਹੈ? ਕਹਿੰਦੇ ਭਗਵਾਨ ਹੈ ਜਿਹੜਾ ਉਹ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ ਹੈ। ਜਿਹੜਾ ਨਾਮ ਹੈ ਨਾ ਪਿਆਰਿਓ, ਗਰੀਬ ਬੰਦਾ ਹੀ ਜਪ ਸਕਦਾ ਹੈ, ਮਾਫ ਕਰਨਾ। ਜਿਹੜਾ ਅਮੀਰ ਬੰਦਾ ਹੈ ਉਹ ਕਹਿੰਦਾ ਮੈਨੂੰ ਕੀ ਕਿਹੜੀ ਚੀਜ਼ ਦੀ ਲੋੜ ਹੈ, ਸਭ ਕੁਝ ਦਿੱਤਾ ਹੋਇਆ ਪਰਮਾਤਮਾ ਦਾ। ਪਰ ਜਿਹਦੇ ਅੰਦਰ ਪਿਆਰ ਹੁੰਦਾ ਹੈ, ਜਿਹਨੇ ਅੱਗੇ ਕੁਝ ਨਾ ਕੁਝ ਵਧਣਾ ਹੁੰਦਾ ਹੈ, ਜਿਹੜਾ ਭਗਤ ਧੰਨਾ ਸੀ ਬੜਾ ਗਰੀਬ ਸੀ।
ਅੱਛਾ, ਪਰਮਾਤਮਾ ਸਾਰੀਆਂ ਦਾਤਾਂ ਪੂਰੀਆਂ ਕਰ ਦਿੰਦਾ? ਕਹਿੰਦੇ ਹਾਂਜੀ, ਸਾਰੀਆਂ ਦਾਤਾਂ ਨੇ ਜਿਹੜੀਆਂ ਪੂਰੀਆਂ ਕਰ ਦਿੰਦਾ। ਅੱਛਾ, ਮੇਰੇ ਮਨ ਦੇ ਵਿੱਚ ਮੈਨੂੰ ਕਹਿੰਦੇ ਠਾਕੁਰ ਦੇ ਦੇ, ਮੈਂ ਠਾਕੁਰ ਦੀ ਪੂਜਾ ਕਰਾਂਗਾ, ਜਿਹਦੀ ਪੂਜਾ ਕਰਨ ਕਰਕੇ ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਜਾਣਗੀਆਂ। ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਧੰਨਾ ਭਗਤ ਜੀ ਇਹ ਗੱਲ ਤੇ ਮੋਹਰ ਲਾਉਂਦੇ ਨੇ, ਹੇ ਸੱਚੇ ਪਾਤਸ਼ਾਹ, ਜਿਹੜਾ ਬੰਦਾ ਤੇਰਾ ਨਾਮ ਜਪਦਾ ਹੈ ਤੂੰ ਉਹਨਾਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਦਿੰਦਾ। ਤੇ ਸਾਧ ਸੰਗਤ ਜੀ ਕਹਿੰਦੇ ਪੰਡਤ ਜੀ ਨੇ ਇੱਕ ਠਾਕੁਰ ਦੇ ਦਿੱਤਾ, ਕਿਹਾ ਕਹਿੰਦੇ ਲਓ ਜੀ, ਕਹਿੰਦੇ ਇਹਦੀ ਪੂਜਾ ਕਰਿਆ ਕਰੋ। ਪਹਿਲਾਂ ਠਾਕੁਰ ਜੀ ਨੂੰ ਭੋਗ ਲਗਾਉਣਾ ਹੈ, ਜਦੋਂ ਠਾਕੁਰ ਜੀ ਛਕ ਲੈਣ ਬਾਅਦ ਵਿੱਚ ਆਪ ਛਕਣਾ ਹੈ। ਸਵੇਰ ਹੁੰਦੀ ਏ, ਭਗਤ ਧੰਨਾ ਜੀ ਆਪਣੇ ਘਰ ਵਿੱਚ ਗਏ ਨੇ, ਬੂਹਾ ਲਾ ਕੇ ਬਹਿ ਗਏ। ਠਾਕੁਰ ਜੀ ਨੂੰ ਸਾਧ ਸੰਗਤ ਜੀ ਕਹਿੰਦੇ ਇਸ਼ਨਾਨ ਕਰਾਇਆ ਔਰ ਉਸ ਤੋਂ ਬਾਅਦ ਠਾਕੁਰ ਜੀ ਨੂੰ ਸਾਧ ਸੰਗਤ ਜੀ ਕਹਿੰਦੇ ਜਦੋਂ ਇਸ਼ਨਾਨ ਕਰਾ ਕੇ ਨਾ, ਜਿਹੜੀ ਪ- ਆਪਣੇ ਪੰਜਾਬ ਦੇ ਵਿੱਚ ਜ਼ਿਆਦੇ ਕਰਕੇ ਮੱਕੀ ਦੀ ਰੋਟੀ ਤਿਆਰ ਕੀਤੀ ਜਾਂਦੀ ਹੈ, ਜਿਹੜੀ ਮਸ਼ਹੂਰ ਆਪਾਂ ਕਹਿੰਦੇ ਵੀ ਮੱਕੀ ਸਾਗ ਤੇ ਮੱਕੀ ਦੀ ਰੋਟੀ। ਧੰਨਾ ਭਗਤ ਜੀ ਨੇ ਰੱਬ ਨੂੰ ਖੁਸ਼ ਕਰਨ ਵਾਸਤੇ ਸਾਗ ਤਿਆਰ ਕੀਤਾ ਔਰ ਮੱਕੀ ਦੀਆਂ ਰੋਟੀਆਂ ਤਿਆਰ ਕਰੀਆਂ। ਤਿਆਰ ਕਰਕੇ ਭਗਵਾਨ ਜੀ ਦੇ ਅੱਗੇ ਰੱਖ ਦਿੱਤਾ, ਕਹਿੰਦੇ ਭਗਵਾਨ ਜੀ ਛਕੋ। ਤੇ ਸਾਧ ਸੰਗਤ ਜੀ ਹੁਣ ਪੱਥਰ ਹੈ, ਪੱਥਰ ਦੇ ਵਿੱਚੋਂ ਕਿੱਦਾਂ ਭਗਵਾਨ ਪੈਦਾ ਹੋ ਸਕਦਾ ਸੀ? ਪਰ ਆਖਰਕਾਰ ਕਹਿੰਦੇ ਜੇ ਤੈਨੂੰ ਮੇਰੇ ਤੋਂ ਸੰਗ ਲੱਗਦੀ ਹੈ ਨਾ, ਮੈਂ ਪਰਾਂ ਨੂੰ ਮੂੰਹ ਕਰ ਲੈਂਦਾ, ਤੂੰ ਛਕ ਲੈ। ਰੱਬ ਦੇ ਨਾਲ ਪ੍ਰੇਮ ਕਰਦੇ ਨੇ, ਤੂੰ ਭੋਜਨ ਛਕ ਲੈ। ਆਖਰਕਾਰ ਸਾਧ ਸੰਗਤ ਜੀ ਕਹਿੰਦੇ ਘਰ ਵਾਲੀ ਵੇਖਦੀ ਏ, ਭੈਣ ਵੀ ਵੇਖਦੀ ਏ, ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ।
ਕਮਰੇ ਦੇ ਵਿੱਚ ਬਹਿ ਗਿਆ ਕੁੰਡਾ ਲਾ ਕੇ, ਆਵਾਜ਼ਾਂ ਮਾਰਦੇ ਨੇ। ਉਹ ਕਹਿੰਦੇ ਤੁਸੀਂ ਪ੍ਰਸਾਦਾ ਛਕ ਲਓ, ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਆ ਕੇ ਛਕ ਲਾਂਗਾ। ਭਗਤ ਧੰਨਾ ਜੀ ਜਦੋਂ ਬਾਹਲਾ ਖਹਿੜਾ ਕਰਦੇ ਨੇ ਨਾ, ਫਿਰ ਰੱਬ ਦਾ, ਭਗਵਾਨ ਦਾ, ਭਗਵਾਨ ਨੂੰ ਕਹਿੰਦੇ ਨੇ, ਭਗਵਾਨ ਜੀ ਜੇ ਤੁਸੀਂ ਪੱਥਰ ਦੇ ਵਿੱਚੋਂ ਨਾ ਬਾਹਰ ਆਏ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗਾ, ਤੁਹਾਨੂੰ ਭੋਜਨ ਛਕਣਾ ਪਵੇਗਾ। ਅੜੀ ਕਰਕੇ ਬਹਿ ਗਏ। ਫਿਰ ਸਾਧ ਸੰਗਤ ਜੀ ਕਹਿੰਦੇ ਭਗਵਾਨ ਜੀ ਨੂੰ ਆਉਣਾ ਪਿਆ। ਆ ਕੇ ਭਗਵਾਨ ਜੀ ਨੇ ਭਗਤ ਧੰਨਾ ਜੀ ਦਾ ਪ੍ਰਸ਼ਾਦਾ ਛਕਿਆ। ਬੜੇ ਪਿਆਰ ਨਾਲ ਛਕਦੇ ਨੇ, ਗੱਲਾਂ ਕਰਦੇ ਨੇ। ਬਾਹਰ ਬੂਹਾ ਲੱਗਿਆ ਹੋਇਆ ਹੈ, ਘਰ ਵਾਲੀ ਸੋਚਦੀ ਹੈ ਪਤਾ ਨਹੀਂ ਕਿਹਦੇ ਨਾਲ ਗੱਲ ਬੋਲੀ ਜਾਂਦੇ ਨੇ, ਭੈਣ ਵੀ ਸੋਚਦੀ ਹੈ ਪਤਾ ਨਹੀਂ ਕੀ ਹੋਇਆ। ਪਿੰਡ ਵਾਲੇ ਵੀ ਸਾਰੇ ਇਕੱਠੇ ਹੋ ਕੇ ਆ ਗਏ। ਭਗਤ ਧੰਨਾ ਜੀ ਆਏ ਨੇ, ਬਾਹਰ ਕੁੰਡਾ ਖੋਲ੍ਹਿਆ, ਭਗਵਾਨ ਜੀ ਦੇ ਨਾਲ ਗੱਲਾਂ ਕਰਦੇ ਨੇ। ਹੋਰ ਕਿਸੇ ਨੂੰ ਨਹੀਂ ਦਿਖ ਰਿਹਾ ਭਗਵਾਨ, ਕੱਲਾ ਭਗਤ ਧੰਨਾ ਜੀ ਦੇ ਨਾਲ। ਇੱਕ ਇਸਨਾ ਦਾ ਰੂਪ ਧਾਰਿਆ ਹੋਇਆ, ਮਨੁੱਖ ਦਾ ਰੂਪ ਧਾਰਿਆ ਹੋਇਆ। ਤੇ ਅੱਜ ਸਾਧ ਸੰਗਤ ਜੀ ਕਹਿੰਦੇ ਘਰ ਵਾਲੀ ਵੀ ਹੈਰਾਨ ਹੈ, ਭੈਣ ਵੀ ਬੜੀ ਟੈਨਸ਼ਨ ਵਿੱਚ ਹੈ, ਪਤਾ ਨਹੀਂ ਮੇਰੇ ਭਰਾ ਨੂੰ ਕੀ ਹੋ ਗਿਆ। ਬੰਜਰ ਜ਼ਮੀਨ ਦੀ ਟੈਨਸ਼ਨ ਹੈ ਜਿਹੜੀ ਸਿਰ ਤੇ ਲੈ ਕੇ ਬਹਿ ਗਏ, ਉਹੀ ਬੋਝ ਹੈ ਜਿਹੜਾ ਇਹਨਾਂ ਦੇ ਸਿਰ ਤੇ ਪੈ ਗਿਆ, ਤਾਂ ਕਰਕੇ ਏਦਾਂ ਹੋ ਗਿਆ। ਸਾਧ ਸੰਗਤ ਜੀ ਕਹਿੰਦੇ ਪਿੰਡ ਤੋਂ ਦੂਰ ਇੱਕ ਬੇਤਾਲ ਰਹਿੰਦਾ ਸੀ ਜਿਹੜਾ ਭੂਤਾਂ ਪ੍ਰੇਤਾਂ ਨੂੰ ਕੱਢਦਾ ਸੀ, ਉਹਨੂੰ ਲੈ ਕੇ ਆਏ। ਕਹਿੰਦੇ ਆਓ ਜੀ, ਭਗਤ ਧੰਨਾ ਜੀ ਨੂੰ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਇਹਨਾਂ ਨੂੰ ਕੀ ਚਿਮੜਿਆ ਹੋਇਆ, ਆਪਸ ਵਿੱਚ ਗੱਲਾਂ ਕਰੀ ਜਾਂਦੇ ਨੇ, ਸਾਰੀ ਰਾਤ ਗੱਲਾਂ ਕਰੀ ਜਾਂਦੇ ਨੇ। ਭਗਤ ਧੰਨਾ ਜੀ ਕੋਲ ਜਦੋਂ ਲੈ ਕੇ ਗਏ ਨਾ ਬੇਤਾਲ ਨੂੰ, ਤੇ ਭਗਤ ਧੰਨਾ ਜੀ ਸਿੱਧੇ ਹੋ ਗਏ, ਕਹਿੰਦਾ ਮੈਨੂੰ ਕੁਝ ਨਹੀਂ ਹੋਇਆ, ਤੂੰ ਚਲਿਆ ਜਾ ਇੱਥੋਂ, ਮੈਂ ਬਿਲਕੁਲ ਠੀਕ ਆ।
ਫਿਰ ਸਾਧ ਸੰਗਤ ਜੀ ਕਹਿੰਦੇ ਭਗਤ ਧੰਨਾ ਜੀ ਸਾਰੀਆਂ ਦਾਤਾਂ ਨੇ ਜਿਹੜੀਆਂ ਭਗਵਾਨ ਜੀ ਦੇ ਕੋਲੋਂ ਮੰਗਦੇ ਨੇ ਤੇ ਨਾਲੇ ਆਪਣੇ ਖੇਤਾਂ ਨੂੰ ਲੈ ਕੇ ਚਲੇ ਗਏ। ਕਹਿੰਦੇ ਦੱਸ ਕੀ ਕੰਮ ਹੈ? ਕਹਿੰਦੇ ਕੰਮ ਤਾਂ ਬਸ ਆਹੀ ਹੈ, ਪਿੰਡ ਦੇ ਲੋਕ ਕਹਿੰਦੇ ਨੇ ਵੀ ਜ਼ਮੀਨ ਹੈ ਜਿਹੜੀ ਬੰਜਰ ਹੈ, ਇਹ ਹੋਣੀ ਨਹੀਂ, ਮੈਂ ਮਿਹਨਤ ਵੀ ਬੜੀ ਕੀਤੀ ਹੈ, ਪਰ ਹੁਣ ਤੁਸੀਂ ਕਿਰਪਾ ਕਰੋ। ਤੇ ਸਾਧ ਸੰਗਤ ਜੀ ਕਹਿੰਦੇ ਭਗਵਾਨ ਆਪ ਖੁਦ ਨਾਲ ਲੱਗ ਕੇ ਭਗਤ ਧੰਨਾ ਜੀ ਨੂੰ ਕਹਿੰਦੇ, ਕਹਿੰਦੇ ਤੁਸੀਂ ਆਰਾਮ ਕਰੋ, ਇਹ ਸਾਰੇ ਕੰਮ ਮੈਂ ਕਰ ਦਿੰਦਾ। ਦਿਨਾਂ ਵਿੱਚ ਦੀ ਸਾਧ ਸੰਗਤ ਜੀ ਕਹਿੰਦੇ ਜਿਹੜੀ ਜ਼ਮੀਨ ਸੀ ਪੱਧਰ ਕਰ ਦਿੱਤੀ, ਕਿਤੋਂ ਪਾਣੀ ਚੱਲ ਪਿਆ, ਕਿਤੇ ਹਲ ਚੱਲ ਰਹੇ ਨੇ। ਕਹਿੰਦਾ ਮੈਂ ਘਰੇ ਘਰੇ ਜਾਣਾ, ਘਰ ਤੋਂ ਮੈਂ ਜੋ ਅਨਾਜ ਹੈ ਅਨਾਜ ਲੈ ਕੇ ਆਉਣਾ ਬੀਜਣ ਵਾਸਤੇ। ਅਜੇ ਕਹਿੰਦੇ ਭਗਤ ਧੰਨਾ ਜੀ ਤਿਆਰੀ ਕਰ ਰਹੇ ਨੇ। ਤਿਆਰੀ ਕਰਦੇ ਕਰਦੇ ਭਗਵਾਨ ਜੀ ਨੇ ਸਾਰੇ ਅਨਾਜ ਦੀ ਫਸਲ ਬੀਜ ਦਿੱਤੀ। ਤੇ ਸਾਰੇ ਕੌਤਕ ਵੇਖ ਕੇ ਭਗਤ ਧੰਨਾ ਜੀ ਕਹਿੰਦੇ ਖੁਸ਼ ਹੋ ਰਹੇ ਨੇ। ਤੇ ਨਾਲੇ ਇਹ ਤਾਂ ਭੁੱਲੇ ਗਏ ਵੀ ਵੀ ਮੇਰੇ ਨਾਲ ਹੈ ਜਿਹੜਾ ਭਗਵਾਨ ਹੈ, ਰੱਬ ਜੀ ਨੇ ਮੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਰਹੇ ਨੇ। ਆਪਣਾ ਯਾਰ ਦੋਸਤ ਹੀ ਸਮਝਣ ਲੱਗ ਪਵੇ, ਕਿਉਂਕਿ ਜਦੋਂ ਸਾਡਾ ਰੱਬ ਦੇ ਨਾਲ ਪਿਆਰ ਪੈ ਜਾਂਦਾ ਹੈ ਨਾ, ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਲ ਪ੍ਰੇਮ ਪੈ ਜਾਂਦਾ ਹੈ, ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿਠੀ ਹੈ। ਤੇ ਸਾਧ ਸੰਗਤ ਜੀ ਅੱਜ ਸਾਰੀਆਂ ਲੋੜਾਂ ਪੂਰੀਆਂ ਹੋਈਆਂ। ਭਗਤ ਧੰਨਾ ਜੀ ਨੇ ਫਸਲ ਬੜੀ ਹੋਈ, ਸਾਰੇ ਵੇਖਦੇ ਨੇ, ਕਹਿੰਦੇ ਭਗਤ ਧੰਨਾ ਜੀ ਨੇ ਇੰਨੀ ਕਮਾਈ, ਇੰਨੀ ਮਿਹਨਤ ਕਿੱਦਾਂ ਕੀਤੀ। ਜਦੋਂ ਸਾਧ ਸੰਗਤ ਜੀ ਕਹਿੰਦੇ ਸਾਰੀਆਂ ਲੋੜਾਂ ਪੂਰੀਆਂ ਹੋਈਆਂ ਨਾ, ਬੱਚੀ ਦਾ ਵਿਆਹ ਵੀ ਕਰ ਦਿੱਤਾ ਭਗਤ ਧੰਨਾ ਜੀ ਨੇ। ਉਸ ਤੋਂ ਬਾਅਦ ਭਗਤ ਧੰਨਾ ਜੀ ਦੀ ਉਹ ਕਹਿੰਦੇ ਮੇਰੇ ਮਨ ਦੇ ਵਿੱਚ ਇੱਛਾ ਹੈ, ਪਰ ਇਹ ਤਾਂ ਭੁੱਲ ਗਿਆ ਵੀ ਰੱਬ ਤਾਂ ਤੇਰੇ ਦਰ ਦੇ ਉੱਤੇ ਆਇਆ ਹੈ।
ਕਹਿੰਦਾ ਮੈਂ ਭਗਵਾਨ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਮੈਂ ਦੁਆਰਕਾ ਨਗਰੀ ਜਾਵਾਂਗਾ। ਨੰਗੇ ਪੈਰੀ ਮੇਰੀਆਂ ਸਾਰੀਆਂ ਉਹਨੇ ਲੋੜਾਂ ਪੂਰੀਆਂ ਕੀਤੀਆਂ ਨੇ, ਮੇਰੀਆਂ ਸਾਰੀਆਂ ਭਾਵਨਾਵਾਂ ਪੂਰੀਆਂ ਕੀਤੀਆਂ ਨੇ, ਮੈਂ ਉਹਨਾਂ ਦੇ ਤੀਰਥਾਂ ਤੇ ਦਰਸ਼ਨ ਕਰਕੇ ਆਵਾਂਗਾ। ਭਗਵਾਨ ਹੈ ਜਿਹੜਾ ਘਰ ਵਿੱਚ ਬੈਠੇ ਹੈ। ਭਗਤ ਧੰਨਾ ਜੀ ਚਰਨਾਂ ਦੇ ਵਿੱਚ ਜੋੜਾ ਨਹੀਂ ਪਾਇਆ। ਸਾਧ ਸੰਗਤ ਜੀ ਕਹਿੰਦੇ ਥੋੜਾ ਜਿਹਾ ਸਮਾਨ ਗਠੜੀ ਨਾਲ ਲੈ ਕਰਕੇ ਦੁਆਰਕਾ ਵੱਲ ਨੂੰ ਤੁਰ ਪਏ। ਰਸਤੇ ਵਿੱਚ ਜਾਂਦੇ ਨੇ, ਕਦੇ ਪਾਣੀ ਵਿੱਚ ਦੀ ਲੰਘਣਾ ਪੈਂਦਾ ਹੈ। ਪੁੱਛਦੇ ਪੁੱਛਦੇ ਜਾਂਦੇ ਨੇ, ਦੁਆਰਕਾ ਨਗਰੀ ਪਹੁੰਚੇ ਨੇ। ਉੱਥੇ ਜਾ ਕੇ ਕਹਿੰਦੇ ਨੇ ਭਗਵਾਨ ਜੀ ਨੂੰ ਮਿਲਣਾ ਹੈ। ਉਹ ਕਹਿੰਦੇ ਭਗਵਾਨ ਜੀ ਕਿੱਥੇ ਰਹਿੰਦੇ ਨੇ? ਕਹਿੰਦੇ ਭਗਵਾਨ ਜੀ ਨੂੰ ਮਿਲਣਾ ਹੈ। ਉਹਨਾਂ ਨੂੰ ਦੱਸ ਦਿੱਤਾ ਵੀ ਫਲਾਣੀ ਥਾਂ ਦੇ ਉੱਤੇ ਭਗਵਾਨ ਜੀ ਰਹਿੰਦੇ ਨੇ। ਉੱਥੇ ਜਾ ਕੇ ਵੇਖਿਆ ਪੱਥਰਾਂ ਦੀਆਂ ਮੂਰਤੀਆਂ ਨੇ, ਭਗਵਾਨ ਜੀ ਕਿਤੇ ਨਜ਼ਰ ਨਹੀਂ ਆ ਰਹੇ। ਫਿਰ ਅਰਦਾਸ ਕੀਤੀ, ਭਗਵਾਨ ਜੀ ਆਓ ਦਰਸ਼ਨ ਦੀਦਾਰੇ ਬਖਸ਼ੋ। ਜਦੋਂ ਸਾਧ ਸੰਗਤ ਜੀ ਕਹਿੰਦੇ ਭਗਤ, ਜਦੋਂ ਭਗਤ ਧੰਨਾ ਜੀ ਨੂੰ ਦਰਸ਼ਨ ਦੀਦਾਰੇ ਹੋਏ ਨਾ, ਪਤਾ ਕੀ ਕਹਿੰਦਾ ਹੈ? ਕਹਿੰਦੇ ਤੁਸੀਂ ਤਾਂ ਉਹੀ ਹੋ ਜੋ ਤੋਂ ਮੇਰੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ ਮੇਰੇ ਨਾਲ। ਉਹ ਕਹਿੰਦੇ ਭਗਤ ਧੰਨਿਆ, ਉਹ ਭੋਲਿਆ ਭਾਈ, ਤੂੰ ਸਮਝ ਨਹੀਂ ਸਕਿਆ, ਤੂੰ ਪਹਿਚਾਨ ਨਹੀਂ ਸਕਿਆ। ਭਗਤ ਧੰਨਾ ਕਹਿੰਦਾ ਆਪਣੇ ਆਪ ਨੂੰ ਸੋਚਦਾ ਹੈ, ਕੋਸਦਾ ਉਹ ਮਨਾ, ਮੈਂ ਪਰਮਾਤਮਾ ਦੀ ਬੰਦਗੀ ਕੀਤੀ ਸੀ, ਪਰ ਉਹ ਪਰਮਾਤਮਾ ਤੋਂ ਜਿਹੜਾ ਸਾਰੀ ਦੁਨੀਆ ਨੂੰ ਪਾਲਦਾ ਹੈ, ਮੈਂ ਉਹ ਤੋਂ ਕੰਮ ਕਰਵਾਏ ਨੇ। ਕਹਿੰਦਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਭਗਵਾਨ ਜੀ ਕਹਿੰਦੇ ਨਹੀਂ, ਮੇਰਾ ਫਰਜ਼ ਬਣਦਾ ਸੀ, ਤੂੰ ਮੇਰੀ ਭਗਤੀ ਕੀਤੀ ਹੈ। ਕਹਿਣ ਤੋਂ ਭਾਵ ਕੀ ਹੈ ਵੀ ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਹੈ, ਪਰਮਾਤਮਾ ਦੀ ਬੰਦਗੀ ਕਰਦਾ ਹੈ, ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੇ ਸਾਰੇ ਕਾਰਜ ਨੇ ਜਿਹੜੇ ਸਵਾਰ ਦਿੰਦੇ ਹਨ। ਤੇਰੇ ਖੂਹ ਤੇ ਰੱਬ ਵਸਦਾ ਹੈ, ਕਿਤੇ ਸਾਨੂੰ ਵੀ ਉਹਦੇ ਦਰਸ਼ਨ ਦੀਦਾਰੇ ਹੋ ਜਾਣ। ਆਖੋ ਸਤਨਾਮ।
ਵਾਹਿਗੁਰੂ।
ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਰਜ ਸਵਾਰਤ।
ਸਵਾਰਤਾ।
ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਉ।
ਨਿਤ ਜੀਉ।
ਪਨੀਆ ਸਾਦਰ ਨੀਕਾ ਅਨਾਜ ਮੰਗੋ, ਗਊ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ।
ਸਤ ਸੀਕਾ। ਤੁਰੀ ਚੰਗੇਰੀ।
ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ।
ਮੰਗੀ।
ਇਹ ਸਾਰਾ ਕੁਝ ਮੰਗ ਲਿਆ। ਕਿ ਭਗਤ ਧੰਨਾ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਿ ਪਹਿਲਾਂ ਵੀ ਸਮਾਗਮ ਕੀਤਾ ਗਿਆ ਪਿਛਲੇ ਸਾਲ, ਐਤਕੀ ਦੂਸਰਾ ਸਮਾਗਮ ਹੈ। ਸੋ ਸੰਗਤਾਂ ਵਾਸਤੇ ਭਾਈ ਜੋ ਕਿ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਗੁਰੂ ਸਾਹਿਬ ਜੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਸੋ ਕਹੋ ਟਲ ਗੁਰ ਸੇਵੀਐ, ਐਨਕ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਕੀ, ਮੋਰ ਆਖੋ ਪੁਰਸੋਂ ਚੱਟੀਐ। ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਜੀ। ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਸ ਮੰਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਣ ਚੰਗੀ, ਧੰਨ ਧੰਨਾ ਲੇਵੈ ਮੰਗੀ, ਗਉ ਬੈਸ ਮੰਗਉ ਬੇਰੀ, ਇਕ ਤਾਜਨ ਤੁਰੀ ਚੰਗੇਰੀ, ਕਰ ਕੀ ਗੀਹਨ ਚੰਗੀ, ਧੰਨ ਧੰਨਾ ਲੇਵੈ ਮੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।